ਪਠਾਨਕੋਟ ਜ਼ਿਲ੍ਹੇ ਦੇ ਪਿੰਡ ਫੰਤੋਲੀ ਵਿਖੇ 48 ਘੰਟਿਆਂ 'ਚ ਦੂਜੀ ਵਾਰ ਵੇਖੇ ਗਏ ਨੇ ਸ਼ੱਕੀ ਬੀਤੀ ਰਾਤ 22:30 ਦੇ ਕਰੀਬ ਪਿੰਡ ਦੇ ਵਿਖੇ ਦੀਵਾਰ ਟੱਪ ਕੇ ਸ਼ਖਸ ਦੇ ਘਰ ਦਾਖਲ ਹੋ ਗਏ ਤਿੰਨ ਸ਼ੱਕੀ ਤੇ ਰੋਟੀ ਦੀ ਕੀਤੀ ਸੀ ਮੰਗ ਦੱਸਦੇ ਇਹ ਪਠਾਨਕੋਟ ਦੇ ਪਿੰਡ ਫਕਤੋਲੀ ਵਿਖੇ ਬੀਤੀ ਰਾਤ ਇੱਕ ਵਾਰ ਫਿਰ ਤਿੰਨ ਤਿੰਨ ਸ਼ੱਕੀ ਵਿਅਕਤੀ ਦੇਖੇ ਜਾਣ ਦਾ ਮਾਮਲਾ ਸਾਹਮਣੇ ਆਇਆ। ਜਿਸ ਦੇ ਵਿੱਚ ਇੱਕ ਘਰ ਦੀ ਕੰਧ ਟੱਪ ਕੇ ਪਰਿਵਾਰ ਕੋਲੋਂ ਸ਼ੱਕੀ ਬੰਦਿਆਂ ਵੱਲੋਂ ਰੋਟੀ ਮੰਗੀ ਗਈ ਅਤੇ ਪਰਿਵਾਰ ਨੇ ਕਮਰੇ ਦੇ ਦਰਵਾਜ਼ੇ ਜਿਹੜੇ ਨੇ ਉਹ ਨਹੀਂ ਖੋਲੇ ਜਿਸ ਤੋਂ ਬਾਅਦ ਉਹ ਮੌਕੇ ਤੇ ਹੀ ਚਲੇ ਗਏ ਪਰਿਵਾਰ ਨੇ ਇਸ ਦੀ ਜਾਣਕਾਰੀ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਹੈ ਫਿਲਹਾਲ ਪੁਲਿਸ ਇਸ ਪੂਰੇ ਮਾਮਲੇ ਦੀ ਛਾਨਬੀਨ ਕਰ ਰਹੀ ਹੈ ਅਤੇ ਵੱਖ-ਵੱਖ ਜਗ੍ਹਾ ਤੇ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ ਦੱਸਦੇ ਹੀ 48 ਘੰਟੇ ਪਹਿਲਾਂ ਵੀ ਕਿਸੇ ਪਿੰਡ ਦੇ ਵਿੱਚ ਸੱਤ ਸ਼ੱਕੀ ਵਿਅਕਤੀ ਦੇਖੇ ਜਾਣ ਦਾ ਮਾਮਲਾ ਸਾਹਮਣੇ ਆਇਆ ਸੀ ਅਤੇ ਉਤੋਂ ਬਾਅਦ ਹੀ ਜਿਹੜਾ ਹੈ ਇਸ ਪਿੰਡ ਦੇ ਵਿੱਚ ਸਰਚ ਬਿਆਨ ਚਲਾਇਆ ਜਾ ਰਿਹਾ ਸੀ ਤੇ ਹੁਣ ਇੱਕ ਵਾਰ ਫਿਰ ਤੋਂ ਜਿਹੜਾ ਹੈ ਫੰਕਤੋਲੀ ਦੇ ਵਿੱਚ ਇਹ ਮਾਮਲਾ ਦੇਖਣ ਨੂੰ ਮਿਲਿਆ ਹੈ ਫਿਲਹਾਲ ਅਜੇ ਤੱਕ ਪੁਲਿਸ ਅਤੇ ਸੈਨਾ ਵੱਲੋਂ ਚਲਾਏ ਗਏ ਸਾਂਝੇ ਸਰਚ ਆਪਰੇਸ਼ਨ ਦੇ ਵਿੱਚ ਕੁਝ ਵੀ ਹੱਥ ਨਹੀਂ ਲੱਗਿਆ ਤੇ ਇਸ ਬਾਰੇ ਵਧੇਰੀ ਜਾਣਕਾਰੀ ਦਿੰਦੇ ਹੋਏ ਪਰਿਵਾਰ ਨੇ ਦੱਸਿਆ ਹੈ ਕਿ ਉਹਨਾਂ ਦੇ ਘਰ ਰਾਤ ਦੇ ਸਮੇਂ ਕਰੀਬ ਤਿੰਨ ਲੋਕ ਕੰਨ ਟੱਪ ਕੇ ਅੰਦਰ ਆ ਗਏ ਅਤੇ ਉਹਨਾਂ ਨੇ ਕਮਰੇ ਦਾ ਦਰਵਾਜ਼ਾ ਖੜਕਾਉਣਾ ਸ਼ੁਰੂ ਕਰ ਦਿੱਤਾ ਉਹਨਾਂ ਨੇ ਕਮਰੇ ਦਾ ਦਰਵਾਜ਼ਾ ਨਹੀਂ ਖੋਲਿਆ ਤਾਂ ਕੁਝ ਸਮੇਂ ਬਾਅਦ ਉਹ ਵਾਪਸ ਚਲੇ ਗਏ ਜਿਸ ਤੋਂ ਬਾਅਦ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ ਹੈ ਤੇ ਪਿੰਡ ਚ ਦੇਸ਼ ਸਾ ਮਹੌਲ ਜਿਹੜਾ ਹੈ ਉਹ ਬਣਿਆ ਹੋਇਆ। ਕੱਲ ਰਾਤੀ ਇਹ ਮੁੰਡਾ ਬਲਜੀਤ ਹੈ ਇਧਰ ਆ ਜਾ। ਇਹ ਬਲਜੀਤ ਹੈ ਇਹ ਇਨਾਂ ਦੇ ਘਰ ਤਿੰਨ ਬੰਦੇ ਆਏ ਨੇ। ਤੇ ਇਹਨਾਂ ਦੀ ਮਿਸ ਜੀ ਹੀ ਉੱਥੇ ਖਿੜਕੀ ਦੇ ਨਾਲ ਸੁੱਤੇ ਦੀ ਤੇ ਉਹਨਾਂ ਨੇ ਆਵਾਜ਼ ਮਾਰੀ ਹੈ ਕਿ ਸਾਨੂੰ ਭੁੱਖ ਲੱਗੀ ਹੈ ਅਸੀਂ ਰੋਟੀ ਖਾਣੀ ਹੈ ਤੇ ਸਾਡੀ ਰੋਟੀ ਦਾ ਬੰਦੋਬਸਤ ਕਰੋ। ਇਹਨਾਂ ਨੇ ਦਰਵਾਜ਼ੇ ਨਹੀਂ ਖੋਲੇ ਆ ਤੇ ਉਹਨਾਂ ਨੇ ਲੈਜਰ ਦੇ ਨਾਲ ਇਧਰ ਉਧਰ ਲਾਇਟਾਂ ਮਾਰੀਆਂ ਨੇ। ਤੇ ਇਹ ਹੀ ਦੋ ਚਾਰ ਗੱਲਾਂ ਇਹਨਾਂ ਨੇ ਬਾਅਦ ਚ ਕਿਸੇ ਨੇ ਕੋਈ ਹਰਕਤ ਨਹੀਂ ਕੀਤੀ ਅੰਦਰ ਬੜੇ ਰਹੇ ਨੇ ਬਾਹਰ ਨਹੀਂ ਨਿਕਲੇ ਦਰਵਾਜ਼ੇ ਤੇ ਉਹਨਾਂ ਨੇ ਘੰਟਾ ਘਾਰੇ ਇਧਰ ਉਧਰ ਦੇਖਿਆ ਤੇ ਉਹਦੇ ਕੋ ਬੱਚ ਉਹ ਚੱਲ ਗਏ ਨੇ ਹੋਲਿਆ ਕਿਸਾਂ ਦਾ ਸੀਗਾ ਹੋਲਿਆ ਤਿੰਨ ਤਿੰਨ ਬੰਦੇ ਸੀ ਇੱਕੋ ਹੀ ਏਜ ਗਰੁੱਪ ਹੀ ਕੁਰਤਾ ਪਜਾਮਾ ਉਹਨਾਂ ਨੇ ਡਰੈਸ ਪਾਇਆ ਸੀ ਰਾਤ ਨੂੰ ਜਿਆਦਾ ਢੰਗ ਨਾਲ ਇਹ ਮਤਲਬ ਡਰੈਸ ਨਹੀਂ ਪਛਾਣ पाए ਬੈਗ ਸੀਗੇ ਉਹਦੇ ਕੋਲ ਵੈਪਨ ਨੂੰ ਵੈਪਨ ਕੋਈ ਨਹੀਂ ਮਿਲਿਆ ਦੇਖਣ ਨੂੰ ਇੰਨੇ ਕੋ ਦਾ ਟਾਈਮ ਸੀਗਾ ਜੀ ਰਾਤ ਨੂੰ ਰਾਤੀ 2 ਵਜੇ ਦੀ ਗੱਲ ਹੈ ਪਹਿਲੇ ਵੀ ਸੱਤ ਬੰਦੇ ਜਿਹੜੇ ਫੰਤੋਲੇ ਪਿੰਡ ਦੇ ਵਿੱਚ ਹੀ ਦੇਖੇ ਗਏ ਸੀ ਉਹ ਉਸੇ ਉਹੀ ਬੰਦੇ ਹੋ ਸਕਦੇ ਨੇ ਇਸੇ ਕਿਉਂਕਿ ਇਹ ਉਹੀ ਰੀਜਨ ਲਾਈਨ ਹੈ ਉੱਥੇ ਵੀ ਪਿੰਡ ਦਾ ਸਾਰਿਆਂ ਕੋਲੋਂ ਲਾਸਟ ਘਰ ਹੀ ਜਿੱਥੇ ਉਹਨਾਂ ਨੇ ਹੈਲਪਲਾਈਨ ਦੀ ਕੋਸ਼ਿਸ਼ ਕੀਤੀ ਹੈ ਔਰ ਇੱਥੇ ਵੀ ਇੱਥੋਂ ਪਹਿਲਾ ਹੀ ਘਰ ਹੈ ਇਸ ਪਾਸਿਓਂ ਤੇ ਇੱਥੇ ਇਹਨਾਂ ਨੇ ਹੈਲਪਲਾਈਨ ਦੀ ਕੋਸ਼ਿਸ਼ ਕੀਤੀ ਹੈ ਕਿ ਕੁਝ ਖਾਣ ਪੀਣ ਨੂੰ ਮਿਲ ਜਾਏ ਪਰ ਆਹੀ ਤਾਰੀਫ ਕਰਨਿਆ ਇਸ ਪਰਿਵਾਰ ਦੀ ਕਿ ਜਿਨ੍ਹਾਂ ਨੇ ਦਰਵਾਜ਼ੇ ਨਹੀਂ ਖੋਲੇ ਤੇ ਨਹੀਂ ਤਾਂ ਹੋ ਸਕਦਾ ਕੋਈ ਕਿਸੇ ਬੱਚੇ ਨੂੰ ਜਾਂ ਕਿਸੇ ਨੂੰ ਕਿਡਨੈਪ ਕਰਕੇ ਲੈ ਜਾਂਦੇ ਤੇ ਫਿਰ 15 ਦਿਨਾਂ ਦੇ ਤੱਕ ਹੈਲਪ ਲੈਂਦੇ ਰਹਿੰਦੇ ਜਿਨ੍ਹਾਂ ਦਾ ਕੋਈ ਬੱਚਾ ਫਸਿਆ ਹੁੰਦਾ ਉਹਨਾਂ ਘਰਦਿਆਂ ਨੂੰ ਹੈਲਪ ਕਰਨੀ ਪੈਂਦੀ ਹੈ ਆਪਣੇ ਬੱਚੇ ਵਾਸਤੇ ਆਪਣੇ ਪਰਿਵਾਰ ਵਾਸਤੇ ਕਿੰਨੇ ਕ ਬੰਦੇ ਸੀਗੇ ਤਿੰਨ ਬੰਦੇ ਦੇਖੇ ਨੇ ਇਹਨਾਂ ਨੇ ਕੀ ਮੰਗ ਕਰਦੇ ਮੰਗਾ ਹੀ ਇਹ ਹੀ ਕਰਨਿਆ ਕਿ ਇਹ ਜਿਹੜੇ ਇਹਨਾਂ ਪੇਟਾਂ ਦੀ ਸਰਚ ਕੀਤੀ ਜਾਏ ਇਹਦੇ ਆਪਰੇਸ਼ਨ ਲਾਂਚ ਕੀਤਾ ਜਾਏ ਔਰ ਇਹਨਾਂ ਨੂੰ ਜਲਦੀ ਜਲਦੀ ਤੋਂ ਜਲਦੀ ਨਿਊਟਰਲ ਕੀਤਾ ਜਾਏ ਬੰਦਿਆਂ ਨੂੰ ਬੰਦਿਆਂ ਨੂੰ ਤਾਂ ਕਿ ਲੋਕੀ دہشت ਚ ਨੇ ਲੋਕੀ ਆਪਣੇ ਕੰਮਕਾਰ ਤੇ ਨਹੀਂ ਜਾ 파 ਰਹੇ ਕਿੰਨੇ ਦਿਨ ਨਹੀਂ ਜਾਣਗੇ ਔਰ ਇਧਰ ਸਾਡੀਆਂ ਪਹਿਲੀਆਂ ਨੇ ਲੋਕੀ ਜੰਦੇ ਨੇ ਜੇ ਕੱਲ ਨੂੰ ਕੋਈ ਇਨਸੀਡੈਂਟ ਹੋ ਗਿਆ ਤਾਂ ਫਿਰ ਆਪਰੇਸ਼ਨ ਲਾਂਚ ਕਰੋਗੇ ਫਿਰ ਕੀ ਫਾਇਦਾ ਹੋਣਾ ਪੁਲਿਸ ਨੇ ਪੁਲਿਸ ਨੂੰ ਇਨਫੋਰਮੇਸ਼ਨ ਕੀਤੀ ਆ ਤੁਸੀਂ ਪੁਲਿਸ ਨੂੰ ਦੱਸਿਆ ਬਿਲਕੁਲ ਪੁਲਿਸ ਨੂੰ ਇਨਫੋ ਕੀਤਾ ਆ ਪੁਲਿਸ ਆਈ ਵੀ ਆ ਸਵੇਰੇ ਲੱਗੇ ਕੋਈ ਆਰਮੀ ਦੀ ਉਹ ਪੰਗਾ ਤੇ ਆਰਮੀ ਏਰੀਆ ਮੂਨ ਕੈਂਟ ਮੇਰੇ ਖਿਆਲ ਇਸ ਵਕਤ ਏਸ਼ੀਆ ਦਾ ਸਭ ਤੋਂ ਵੱਡਾ ਕੈਂਟ ਸਾਡੇ ਲੱਕੀ ਚੀ ਹੈ ਨਾਲ ਜੰਗਲ ਦਾ ਏਰੀਆ ਪੈਂਦਾ ਸਰ ਜਿੰਨਾ ਵੀ ਹੈ ਹਾਂਜੀ ਬਿਲਕੁਲ ਜੰਗਲ ਦਾ ਏਰੀਆ ਜੀ ਰਾਤੀ ਗੱਲ ਸਰ ਇਦਾਂ ਆਈ ਮੂਵਮੈਂਟ ਪਹਿਲੇ ਤੁਹਾਨੂੰ ਨੂੰ ਪਤਾ ਕਿੱਧਰੋਂ ਆਇਆ ਕਿੱਧਰੋਂ ਨਹੀਂ ਉਹਨਾਂ ਨੇ ਸਿੱਧੇ ਆਂਦੇ ਹੀ ਪਹਿਲੇ ਉਹ ਆਵਾਜ਼ ਦਿੱਤੀ ਹੈ ਕਿਵੇਂ ਉਠੋ ਸਾਕੇ ਭੁੱਖਾ ਲੱਗੇ ਰੋਟੀ ਦਿਓ ਤਿੰਨ ਚਾਰ ਵਾਰੀ ਉਹਨਾਂ ਬੋਲਿਆ ਉਹਦੇ ਬਾਅਦ ਫਿਰ ਪਰਦੇ ਦੇ ਰਿਜਲ ਲਾਈਟ ਮਾਰੀਆ ਰੈੱਡ ਕਲਰ ਦੀ ਮਾਰ ਡਰਾਂ ਦੀ ਕੋਸ਼ਿਸ਼ ਕੀਤੀ ਹੈ ਗਨ ਪੁਆਇੰਟ ਤੇ ਧੁਗ ਲੈ ਰਹੇ ਆ ਆਹੀ ਨਹੀਂ ਉੱਠੇ ਆਈ ਕੋਈ ਮੂਵਮੈਂਟ ਨਹੀਂ ਕੀਤੀ ਆਹੀ ਉਹਦੇ ਬਾਅਦ 5 ਮਿੰਟ ਬਾਅਦ ਵਾਈਫ ਬੋਲਦੀ ਕਿ ਚਲੋ ਪੁਲਿਸ ਨੂੰ ਇਨਫੋਰਮ ਕਰਦੇ ਆ ਆਹੀ ਸਟੋਰ ਸਟੋਰ ਨਾਲ ਹੀ ਹੈ ਕਮਰੇ ਦੇ ਨਾਲ ਹੀ ਆਹੀ ਸਟੋਰs ਅੱਗੇ ਬੱਚੇ ਸੌ ਰਹੇ ਸੀ ਸਟੋਰs ਅੱਗੇ ਅੱਗੇ ਉਸ ਨੈਟਵਰਕ ਨਹੀਂ ਸੀ ਫੋਨ ਦੇ ਔਰ ਵਾਈਫਾਈ ਲਗਾ ਰੱਖਾ ਘਰ ਪਰ ਉਹਦੇ ਵੀ ਨੈਟਵਰਕ ਨਹੀਂ ਸੀ ਸਰ ਨਾ ਚਾਚੇ ਨੂੰ ਫੋਨ ਕੀਤਾ ਉਹਨਾਂ ਨੂੰ ਵੀ ਫੋਨ ਹੋਇਆ ਕੋਈ ਫੋਨ ਨਹੀਂ ਆਇਆ ਫਿਰ ਆਹੀ ਇਹ ਸੋਚਿਆ ਕਿ ਚਲੋ ਹੁਣ ਆਹੀ ਇੱਥੇ ਆਪਣੇ ਅੰਦਰ ਹੀ ਰਹਿਣਾ ਜੁੜਾ ਕਰ ਕੋਈ ਦਰਵਾਜ਼ਾ ਨਹੀਂ ਤੋੜ ਦੇ ਕੋਈ ਵੀ ਹਰਕਤ ਨਹੀਂ ਕਰਦੇ ਸੀ ਬਾਹਰ ਨੇ ਨਿਕਲਣ ਦੀ ਕੋਸ਼ਿਸ਼ ਹੋਈ ਆ ਫਿਰ ਮੈਂ ਜਰਾ ਅਗਰੇ ਇਧਰੇ ਮੂੰਹ ਕਰੀਆ ਦੇਖਿਆ ਨੇਗੀ ਤੇ ਇੱਥੇ ਤਿੰਨ ਬੰਦੇ ਦੀਵਾਰ ਨਾਲ ਖੜੇ ਸੀ ਉਹਦੇ ਬਾਅਦ ਜਿਲੇ ਹੈਲੀਕਾਪਟਰ ਉੱਪਰੋਂ ਆਂਦਾ ਸੀ ਉਹ ਲੈ ਸਿੱਧਾ ਆ ਗਿਆ ਉਹ ਕੋਹੜੀਆਂ ਥੱਲੇ ਕੋਈ ਬੰਦੇ ਉੱਪਰ ਜਾ ਰਹੇ ਤਿੰਨ ਬੰਦੇ ਦਿਖੇ ਸਰ ਬਸ ਉਹਦੇ ਬਾਅਦ ਉਹਨਾਂ ਘੱਮ ਸੇ ਘੱਮ ਸਾਢੇ ਚਾਰ ਵਜੇ ਕਮੂਵਮੈਂਟ ਕੀਤੀ ਉਹ ਹੁਲੀਆ ਕਿਸ ਤਰ੍ਹਾਂ ਦਾ ਸੀ ਹੁਲੀਆ ਪਰਦੇ ਦੇ ਵਿੱਚ ਸਰ ਹੁਲੀਆ ਦਾ ਕੋਈ ਪਤਾ ਨਹੀਂ ਲੱਗਿਆ ਪਹਿਲਾਂ ਅੱਛਾ ਜਿਹੜੀ ਬੋਲਦੇ ਸੀ ਲੰਬੇ ਡੋਗਰੀ ਪਾਸੇ ਬੋਲਦੇ ਜਿੱਦਾਂ ਆਮ ਜੋ ਸਾਡੀ ਲੋਕਾਂ ਵਾਂਗ ਹਾਂ ਜਿੱਦਾਂ ਉਹਨਾਂ ਨੇ ਭੁਖ ਲੱਗੇ ਦੀ ਹੁਣ ਸਮਝ ਲਓ ਤੁਸੀਂ ਕਿ ਕਿਹੜੀ ਲੈਂਗੁਏਜ ਹੈ ਕਿਹੜੀ ਨਹੀਂ ਲੋਕ ਕਿੰਨੇ ਸੀ ਉਹ ਲੋਕ ਤਿੰਨ ਹੀ ਸੀ ਪੁਲਿਸ ਨੇ ਰਿਪੋਰਟ ਕੀਤਾ ਸਵੇਰੇ 6 ਵਜੇ ਫੋਨ ਕੀਤਾ ਇਹ ਆਈ ਪੁਲਿਸ ਆਈ ਉਹਨਾਂ ਨੇ ਕਾਰਵਾਈ ਨਿਸ਼ਾਨ ਵਗੈਰਾ ਲੈ ਕੇ ਕਰ ਗਏ ਆ ਉਹ ਬੋਲਦੇ ਅੱਗੇ ਕਾਰਵਾਈ ਕਰਨਿਆ ਪਹਿਲੇ ਵੀ ਤੁਹਾਡੇ ਪਿੰਡ ਦੇ ਵਿੱਚ ਸੱਤ ਜਿਹੜੇ ਦੇਖੇ ਗਏ ਸੀ ਹਾਂਜੀ ਪਹਿਲੇ ਵੀ ਦਿਖੇ ਗਏ ਪਹਿਲੇ ਕੀ ਲੱਗਦਾ ਹੁਣ ਉਹੀ ਹੋ ਸਕਦੇ ਨੇ ਹਾਂ ਉਹੀ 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 ਹੋ ਸਕਦੇ ਆ ਕਿਉਂਕਿ ਉਹਨਾਂ ਦੇ ਕੋਲ ਵੱਡੇ ਵੱਡੇ ਬੈਗ ਸੀ ਤਿੰਨ ਬੈਗ ਹੀ ਪੂਰਾ ਮਤਲਬ ਕਾਲੇ ਡਰੈਸ ਕਾਲਾ ਬੈਗ ਮਿਲ ਲਗਦਾ ਹੈ ਦੋ ਦੋ ਕੈਪਰ ਪਰਸਨ ਹਣੀ ਦੇ ਨਾਲ ਅੱਜ ਸੈਨੇਗਰੀ ਰਿਪੋਰਟ